ਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਮੰਤਰੀ ਆ ਰਹੇ ਆ, ਉਹਨਾਂ ਦੇ ਆਉਣ ਤੇ ਇੱਥੇ ਧੰਨਵਾਦ ਕਰਦੇ ਆ ਤੇ ਨਾਲ ਉਹ ਜਿਹੜਾ ਸਕੈਚ ਜਿਹੜਾ ਉਹ ਸਾਰੇ ਸਮਾਜ ਵੱਲੋਂ ਵੇਖਿਆ ਗਿਆ ਵਾ ਕਿ ਸਮਾਜ ਨੇ ਫੈਸਲਾ ਕੀਤਾ ਕਿ ਜੇ ਸਰਕਾਰ ਇਹਦੇ ਚਾਰ ਚੁਫੇਰੇ ਸ਼ੀਸ਼ਾ ਲਾਉਂਦੀ ਆ ਤੇ ਠੀਕ ਆ, ਨਹੀਂ ਤੇ ਸੰਤ ਸਮਾਜ ਔਰ ਸਾਡੀ ਸੰਗਤ ਜਿਹੜੀ ਉਹ ਵੱਧ ਚੜ੍ਹ ਕੇ ਸੇਵਾ ਦੇਗੀ। ਇਹਦੇ ਉੱਤੇ ਜਿਹੜਾ ਸ਼ੀਸ਼ਾ ਚਾਰ ਚੁਫੇਰੇ ਲੱਗਿਆ ਜਾਊਗਾ ਤੇ ਉਹ ਜੋ ਵੀ ਉਹ ਮੱਥਾ ਟੇਕੂਗਾ, ਉਹਦੇ ਚਰਨਾਂ ਦੇ ਵਿੱਚ ਟੇਕੂਗਾ, ਉੱਪਰ ਜਾਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ।
ਹੋਰ ਮਹਾਰਾਜ ਜੀ, ਇਹ ਪ੍ਰਸ਼ਾਸਨ ਨਾਲ ਜਿਹੜੀ ਮੀਟਿੰਗ ਹੋਈ, ਹੋਰ ਕੋਈ ਮੰਗਾਂ ਆਈਆਂ?
ਨਹੀਂ, ਹੋਰ ਕੋਈ ਮੰਗਾਂ ਨਹੀਂ। ਇਹੋ ਮੰਗ ਕੀਤੀ ਅਸੀਂ ਵੀ ਇਹਦੇ ਚਾਰ ਚੁਫੇਰੇ ਸ਼ੀਸ਼ਾ ਲੱਗੇ ਤੇ ਜਿਹੜੀ ਉਹ ਪੌੜੀ ਆ ਉਹ ਬਿਲਕੁਲ ਨਹੀਂ ਲੱਗੇਗੀ। ਪੌੜੀ ਜਿਹੜੀ ਉਹ ਬੰਦ ਕੀਤੀ ਜਾਵੇ, ਚਾਰ ਚੁਫੇਰੇ ਇਹਦੇ ਸ਼ੀਸ਼ਾ ਲੱਗੇ, ਜਿਹਨੇ ਵੀ ਮੱਥਾ ਟੇਕਣਾ ਉਹਨਾਂ ਦੇ ਚਰਨਾਂ 'ਚ ਟੇਕੇ, ਉੱਪਰ ਚੜ੍ਹਨ ਦੀ ਇਜਾਜ਼ਤ ਨਹੀਂ ਕਿਸੇ ਨੂੰ।
ਸਾਰੇ ਹੀ ਹਿੰਦੁਸਤਾਨ ਦੇ ਵਿੱਚ ਇਸ ਗੱਲ ਦਾ ਚਰਚਾ ਹੋਇਆ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੀ ਸਟੈਚੂ ਦੀ ਬੜੀ ਬੇਅਦਬੀ ਹੋਈ ਆ। ਉਹਦੇ ਵਾਸਤੇ ਸਾਡੀ ਆਵਾਜ਼ ਸੈਂਟਰ ਗੌਰਮੈਂਟ ਤੱਕ ਪਹੁੰਚੀ ਹੈ, ਜਿਹਦੇ ਚ ਮਾਨਯੋਗ ਮੋਦੀ ਸਾਹਿਬ ਨੇ ਰਾਮਦਾਸ ਜੀ ਅਠਾਵਲੇ ਜੀ ਨੂੰ ਇੱਥੇ ਸਪੈਸ਼ਲ ਤੌਰ ਤੇ ਭੇਜਿਆ, ਜਾਓ ਦੇਖ ਕੇ ਆਓ। ਅੱਜ ਉਹ ਚੰਦ ਹੀ ਮਿੰਟਾਂ ਵਿੱਚ ਇੱਥੇ ਪਹੁੰਚ ਗਏ ਆ। ਕੱਲ੍ਹ ਡੀਸੀ ਸਾਹਿਬ ਨਾਲ ਮੀਟਿੰਗ ਹੋਈ, ਸੀਪੀ ਸਾਹਿਬ ਨਾਲ ਮੀਟਿੰਗ ਹੋਈ, ਲੇਕਿਨ ਉਹਨਾਂ ਨੇ ਸਾਨੂੰ ਬਿਲਕੁਲ ਪੂਰਾ ਵਿਸ਼ਵਾਸ ਦਿਵਾਇਆ ਕਿ ਇਹਦੀ ਸੇਫਟੀ ਵਾਸਤੇ ਜੋ ਹੋਣਾ ਚਾਹੀਦਾ ਉਹ ਅਸੀਂ ਕਰਾਂਗੇ। ਉਹਦੇ ਵਿੱਚ ਪਲੈਨਿੰਗ ਇਹ ਬਣਾਈ ਗਈ, ਇਹਦੇ ਆਲੇ ਦੁਆਲੇ ਇੱਕ ਮੋਟਾ ਸ਼ੀਸ਼ਾ ਲਾਇਆ ਜਾਵੇ, ਅੱਗੇ ਤੋਂ ਪੌੜੀ ਵਾਲਾ ਸਿਸਟਮ ਬੰਦ ਕੀਤਾ ਜਾਵੇਗਾ, ਥੱਲੇ ਸਪੇਸ ਬਣ ਜਾਊਗੀ, ਇਹਨੂੰ ਖੂਬਸੂਰਤ ਬਣਾਵਾਂਗੇ, ਲਾਈਟਿੰਗ ਹੋ ਜਾਏਗੀ ਤੇ ਜਿਹੜਾ ਵੀ ਨਮਸਕਾਰ ਕਰੇਗਾ ਨੀਚੇ ਤੋਂ ਕਰੇਗਾ, ਉੱਤੇ ਪੌੜੀ ਲਾ ਕੇ ਚੜ੍ਹਨ ਵਾਲਾ ਸਿਸਟਮ ਬਿਲਕੁਲ ਬੰਦ ਹੋਵੇਗਾ। ਪੰਦਰਾਂ ਅਗਸਤ ਤੇ ਛੱਬੀ ਜਨਵਰੀ ਵਾਲੇ ਦਿਨ ਇੱਥੇ ਝੰਡਾ ਚੜ੍ਹਾਇਆ ਜਾਵੇਗਾ ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਸੰਤ ਸਮਾਜ ਵੱਲੋਂ। ਸੰਤ ਸਮਾਜ ਇਹਦੀ ਦੇਖ ਰੇਖ ਦੇ ਵਿੱਚ ਕੋਈ ਕਮੀ ਨਹੀਂ ਛੱਡੇਗਾ। ਹੁਣ ਵੀ ਸੰਤਾਂ ਨੇ ਕਿਹਾ ਵਾ, ਜੇ ਤੇ ਸਰਕਾਰ ਸਾਡੀ ਮਰਜ਼ੀ ਮੁਤਾਬਕ ਇਸ ਨੂੰ ਬਣਾ ਦੇਵੇ, ਜੇਕਰ ਕੋਈ ਕਮੀ ਪੇਸ਼ੀ ਹੋਈ, ਸੰਤ ਸਮਾਜ ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਜਿੰਨੇ ਪੈਸੇ ਵੀ ਲੱਗਣ, ਪੰਜ ਲੱਖ ਲੱਗੇ ਜਾਂ ਦਸ ਲੱਖ ਲੱਗੇ, ਉਹ ਲਾਉਣ ਦੇ ਵਾਸਤੇ ਬਿਲਕੁਲ ਐਗਰੀ ਆ, ਤਿਆਰ ਆ। ਅਸੀਂ ਇਹਨੂੰ ਖੂਬਸੂਰਤ ਬਣਾਉਣ ਦੇ ਵਿੱਚ ਕੋਈ ਕਮੀ ਨਹੀਂ ਛੱਡਾਂਗੇ, ਕਿਉਂਕਿ ਸਰਕਾਰ ਵੀ ਨਾਲ ਹੈ। ਇਹ ਉਹ ਮਹਾਨ ਸ਼ਖਸੀਅਤ ਹੈ ਜਿਨ੍ਹਾਂ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ। ਕੌਂਸਲਰ ਲਾ ਕੇ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ, ਰਾਸ਼ਟਰਪਤੀ ਵੀ ਇਸੇ ਸੰਵਿਧਾਨ ਦੀ ਸਹੁੰ ਖਾ ਕੇ ਅਗਾਂਹ ਦੇਸ਼ ਨੂੰ ਚਲਾਉਂਦਾ ਹੈ। ਲੇਕਿਨ ਇਹਨਾਂ ਦਾ ਸਤਿਕਾਰ ਕਰਨਾ ਬਹੁਤ ਵੱਡੀ ਗੱਲ ਹੈ। ਲੇਕਿਨ ਜਿਸ ਵੀ ਕਿਰਤਕਾਰ ਨੇ ਜੋ ਇਹ ਕੀਤਾ ਬਹੁਤ ਨਿੰਦਣਯੋਗ ਹੈ। ਹਰ ਬੰਦੇ ਦੇ ਹਿਰਦੇ ਦੇ ਵਿੱਚ ਦੁੱਖ ਹੈ, ਹਰ ਬੰਦੇ ਦੇ ਮਨਾਂ ਵਿੱਚ ਦੁੱਖ ਹੈ। ਜਿਸ ਨੇ ਥੋੜ੍ਹਾ ਵੀ ਚਲਾਇਆ, ਉਹਨਾਂ ਦਲਿਤ ਸਮਾਜ ਤੇ ਚਲਾਇਆ, ਲੇਕਿਨ ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅੱਗੇ ਤੋਂ ਇਹਦੀ ਹਿਫਾਜ਼ਤ, ਇਹਦੀ ਸੇਫਟੀ ਸੰਤ ਸਮਾਜ ਕਰਨ ਲਈ ਤਿਆਰ ਹੈ। ਧੰਨਵਾਦ। ਜੈ ਬਾਲਮੀਕੀ, ਹਰ ਹਰ ਬਾਲਮੀਕੀ।
ਮੈਂ ਅਨਿਲ ਚੀਮਾ ਐਡਵੋਕੇਟ,
ਤਮਾਮ ਜਥੇਬੰਦੀਆਂ ਦਾ ਕਹੇ।
ਡਿਸਟ੍ਰਿਕਟ ਕੋਰਟ ਡਿਸਟ੍ਰਿਕਟ ਕੋਰਟ Amritsar 'ਚ ਪ੍ਰੈਕਟਿਸ ਕਰਦਾ ਮੈਂ ਜੀ। ਅਸੀਂ ਅੱਜ ਇੱਥੇ ਇਕੱਠੇ ਹੋਏ ਹੈਗਾ, ਜਿਹੜੇ ਸਾਡੇ ਨਾਲ ਜਿਹੜੀ ਇਹ ਬੜਾ ਮੰਦਭਾਗਾ ਹਾਦਸਾ ਹੋਇਆ, ਉਹਦੇ ਵਾਸਤੇ ਇਕੱਠੇ ਹੋਏ ਸਾਂ।
ਔਰ ਉਹਦੇ ਵਾਸਤੇ ਸਾਨੂੰ ਅਸੀਂ ਡੀਸੀ ਸਾਹਿਬ ਨਾਲ ਵੀ, ਕਮਿਸ਼ਨਰ ਸਾਹਿਬ ਨਾਲ ਵੀ ਮੀਟਿੰਗ ਕੀਤੀ ਹੈ, ਉਹ ਜਿਨ੍ਹਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਜੋ ਵੀ ਵਾਕਿਆ ਹੋਇਆ, ਇਹ ਦੁਬਾਰਾ ਨਹੀਂ ਹੋਏਗਾ। ਉਹਦੀ ਸੇਫਟੀ ਵਾਸਤੇ ਜੋ ਕੁਛ ਵੀ ਆਪਾਂ ਉਹ ਕਰ ਸਕਦੇ ਆ, ਕਰਾਂਗੇ। ਲੇਕਿਨ ਸਾਡੇ ਸੰਤ ਸਮਾਜ ਨੇ ਇਹ ਸਟੈਪ ਲਿੱਤਾ ਵਾ ਕਿ ਜੇਕਰ ਉਹ ਨਹੀਂ ਵੀ ਕਰਦੇ, ਚਾਹੇ ਸਾਨੂੰ ਆਪਣੇ ਵੱਲੋਂ ਜੋ ਵੀ ਖਰਚਾ ਹੋਵੇ ਅਸੀਂ ਉਹ ਲਾਵਾਂਗੇ। ਜੇਕਰ ਉਹ ਫਿਰ ਵੀ ਘੱਟ ਜਾਂਦਾ, ਸਾਡੀ ਸਾਰੀ ਪਬਲਿਕ ਇਹਨਾਂ ਦੇ ਨਾਲ ਆ, ਅਸੀਂ ਨਾਲ ਉਹਨਾਂ ਦੇ ਮਿਲ ਕੇ ਜੋ ਹੋਏਗਾ ਸਹਿਯੋਗ ਦੇਵਾਂਗੇ। ਲੇਕਿਨ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈਗਾ ਵਾ ਕਿ ਇਹ ਜਿਹੜੀ ਮੰਦਭਾਗੀ ਘਟਨਾ ਹੋਈ ਆ, ਉਹਦੇ ਵਿੱਚ ਸਿਰਫ ਇੱਕ ਜਿਹੜਾ ਸਾਡੀ S C S T class ਦੇ ਵਾਲੇ ਹੀ ਲੋਕ ਇਕੱਠੇ ਹੋਏ ਆ, ਜਦ ਕਿ ਜਿਹੜਾ ਵਾ ਕਨਸਟੀਟਿਊਸ਼ਨ ਸਿਰਫ ਇੱਕ ਕਲਾਸ ਵਾਸਤੇ ਨਹੀਂ ਬਣਿਆ ਹੋਇਆ, ਸਾਰੇ ਦੇਸ਼ ਵਾਸਤੇ ਬਣਿਆ ਹੋਇਆ, ਸਾਰਾ ਦੇਸ਼ ਇਹਦੇ ਨਾਲ ਚੱਲਦਾ। ਔਰ ਇਹਦੇ ਵਾਸਤੇ ਦੂਸਰੀਆਂ ਕੌਮਾਂ ਨੂੰ ਵੀ ਸਾਡੇ ਨਾਲ ਇਕੱਠਾ ਹੋ ਕੇ ਸਾਡਾ ਸਾਥ ਦੇਣਾ ਚਾਹੀਦਾ ਸੀ। ਲੇਕਿਨ ਬੜੇ ਦੁੱਖ ਦੀ ਗੱਲ ਆ ਕਿ ਉਹਨਾਂ ਨੇ ਸਾਡੇ ਨਾਲ ਇਸ ਘੜੀ ਵਿੱਚ ਸਾਡੇ ਨਾਲ ਇਕੱਠੇ ਹੋ ਕੇ ਸਾਡਾ ਇੰਨਾ ਸਾਥ ਨਹੀਂ ਦਿੱਤਾ। ਸਿਰਫ ਇਹ ਹੀ ਹੈ ਕਿ ਸਾਡਾ ਜਿਹੜਾ ਸਮਾਜ ਹੀ ਅੱਗੇ ਆ ਕੇ ਇਸ ਚੀਜ਼ ਨੂੰ ਪ੍ਰੋਟੈਸਟ ਕਰ ਰਿਹਾ ਵਾ। ਮੇਰੀ ਸਭ ਅੱਗੇ ਇਹ ਬੇਨਤੀ ਹੈ ਕਿ ਇਹ ਜਿਹੜਾ ਕਨਸਟੀਟਿਊਸ਼ਨ ਹੈ ਸਿਰਫ ਸਾਡੇ ਵਾਸਤੇ ਨਹੀਂ ਹੈ, ਸਾਰੇ ਦੇਸ਼ ਵਾਸਤੇ ਹੈ, ਔਰ ਸਾਰਾ ਦੇਸ਼ ਹੀ ਇਹਦੇ ਵਾਸਤੇ ਆਪਣਾ ਦੇਣ ਨਹੀਂ ਇਹਦੀ ਦੇ ਸਕਦਾ, ਕਿਉਂਕਿ ਜੋ ਵੀ ਅੱਜ ਕੱਲ੍ਹ ਕੋਈ I S P S ਜੋ ਵੀ ਅਫਸਰ ਹੈਗੇ ਆ, ਇਹਦੀ ਬਦੌਲਤ ਹੀ ਹੈਗੇ ਆ। ਔਰ ਇਸ ਕਰਕੇ ਮੈਂ ਸਭ ਨੂੰ ਬੇਨਤੀ ਕਰਾਂਗਾ, ਕਿਰਪਾ ਇਸ ਟਾਈਮ ਦੇ ਵਿੱਚ ਸਾਰੇ ਇਕੱਠੇ ਹੋਵੋ ਔਰ ਸਾਡਾ ਸਾਥ ਦਿਓ ਔਰ ਜਿਹੜੀ ਇਸ ਘਟਨਾ ਨੂੰ ਦੁਬਾਰਾ ਨਾ ਹੋਣ ਦਈਏ। ਜੈ ਬਾਈ।
ਅੱਜ ਇੱਥੇ ਜਿਹੜੇ ਮੰਤਰੀ ਸੈਂਟਰ ਤੋਂ ਆ ਰਹੇ ਨੇ ਸ਼੍ਰੀ ਰਾਮਦਾਸ ਅਠਾਵਲੇ ਜੀ, ਜੋ ਕਿ ਇਸ ਸਟੈਚੂ ਤੇ ਜਿਹੜੀ ਘਟਨਾ ਹੋਈ ਹੈ ਛੱਬੀ ਜਨਵਰੀ ਵਾਲੇ ਦਿਨ, ਉਹਦੇ ਬਾਰੇ ਉਹਨਾਂ ਨੂੰ ਵੇਖਣ ਵਾਸਤੇ ਆ ਰਹੇ ਨੇ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਸਰਕਾਰ ਨੇ ਇੱਥੋਂ ਤੱਕ ਸੋਚ ਕੇ ਉਹਨਾਂ ਨੂੰ ਭੇਜਿਆ ਜਾਏਗਾ ਕਿ ਜੋ ਉੱਥੇ ਹੋ ਸਕਦਾ ਜਾਏਗਾ ਅੱਛਾ ਕਰੀਏ। ਬਾਕੀ ਸਾਰਾ ਜਿਹੜੇ ਅਸੀਂ ਪਰਸੋਂ ਦੋ ਦਿਨ ਹੋ ਗਏ ਮੀਟਿੰਗਾਂ ਸਾਡੀਆਂ ਚੱਲ ਰਹੀਆਂ ਸੀ ਪੀ ਸਾਹਿਬ ਨਾਲ, D S D C D C madam ਉਹਨਾਂ ਦੀ ਅਸੀਂ ਮੀਟਿੰਗ ਕੀਤੀ ਹੈ। ਉਹਨਾਂ ਨੇ ਵੀ ਸਾਨੂੰ ਬੜਾ ਹੀ ਵਿਸ਼ਵਾਸ ਦਵਾਇਆ ਸੀਗਾ ਕਿ ਇਹ ਜੋ ਹੋਇਆ ਸੀਗਾ ਮਾੜਾ ਹੋਇਆ ਤੇ ਇਹਦੀ ਜਿਹੜੀ ਤਹਿਕੀਕਾਤ ਹੈ ਉਹ ਚੱਲ ਰਹੀ ਹੈ, ਕੁਛ ਹੱਦ ਤੱਕ ਹੋਈ ਵੀ ਹੈ, ਅਤੇ ਅੱਗੇ ਤੋਂ ਫਰਦਰ ਇਹਦੀ ਸਿਕਿਉਰਿਟੀ ਵਾਸਤੇ ਜੋ ਕਦਮ ਹੈਗੇ ਨੇ, ਇਹਦੀ ਸਿਕਿਉਰਿਟੀ ਵਾਸਤੇ ਕੋਈ ਗਲਾਸ ਲਗਾਉਣਾ ਜਾਂ ਕੋਈ ਗ੍ਰਿਲ ਲਗਾਉਣੀ, ਕੁਛ ਵੀ ਹੈ, ਉਹ ਸਰਕਾਰ ਆਪਣੇ ਵੱਲੋਂ ਕਰੇ ਜਾਂ ਅਸੀਂ ਸਾਰੇ ਸਮਾਜ, ਵਾਲਮੀਕ ਸਮਾਜ, ਰਵਿਦਾਸੀਆ ਸਮਾਜ ਮਿਲ ਕੇ ਜੋ ਵੀ ਉਹਦਾ ਖਰਚਾ ਹੈਗਾ ਜੇਗਾ ਅਸੀਂ ਆਪ ਹੀ ਕਰਨ ਨੂੰ ਤਿਆਰ ਬੈਠੇ ਹਾਂ ਜੇ ਸਰਕਾਰ ਨਹੀਂ ਕਰਦੀ। ਤੇ ਅਤੇ ਮੈਂ ਇਹੀ ਅਪੀਲ ਕਰਾਂਗਾ ਕਿ ਸਭ ਇਹ ਜਿਹੜਾ ਘਟਨਾ ਹੋਈ ਹੈ,
ਸਰ, ਤੁਸੀਂ ਆਪਣੀ ਮੰਗ ਪ੍ਰਸ਼ਾਸਨ ਨੂੰ ਦੱਸ ਚੁੱਕੇ ਹੋ ਇਹ ਵਾਲੀ?
ਅਸੀਂ ਆਪਣੀ ਮੰਗ ਪ੍ਰਸ਼ਾਸਨ ਨੂੰ ਦੱਸਤੀ ਹੈ ਕਿ ਇੱਕ ਤਾਂ ਪਹਿਲੇ ਉਹ ਜਿਹੜੀ ਇਹਦੀ ਜਿਹੜੀ ਇਨਵੈਸਟੀਗੇਸ਼ਨ ਪੂਰੀ ਹੀ ਗਹਿਨਤਾ ਨਾਲ ਕ- ਕੀਤੀ ਜਾਵੇ ਅਤੇ ਉਸ ਤੋਂ ਬਾਅਦ ਜਿਹੜਾ ਇੱਥੋਂ ਦਾ ਸਿਕਿਉਰਿਟੀ ਰੀਜ਼ਨ ਹੈ ਉਹ ਇੱਥੇ ਇੱਥੇ ਪ੍ਰੋਪਰ ਕੀਤਾ ਜਾਵੇ, ਅਤੇ ਪਲੱਸ ਇੱਥੇ ਹਰ ਵੇਲੇ ਜਿਹੜੀ ਪੁਲਿਸ ਸਿਕਿਉਰਿਟੀ ਹੈ ਹਰ ਵੇਲੇ ਇੱਥੇ ਹੋਣੀ ਚਾਹੀਦੀ ਤਾਂ ਕਿ ਅੱਗੇ ਤੋਂ ਫਰਦਰ ਕੋਈ ਵੀ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ।
ਉਹ ਬੀਤੇ ਦਿਨੀ ਇਹ ਘਟਨਾ ਘਟੀ ਆ, ਬੜੀ ਹੀ ਨਿੰਦਣੀਯੋਗ ਆ, ਮਗਰ ਪ੍ਰਸ਼ਾਸਨ ਨੇ ਹੁਣ ਇਹ ਆਸ਼ਵਾਸਨ ਦਿੱਤਾ ਕਿ ਅਸੀਂ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਵਧੀਆ ਤਰੀਕੇ ਨਾਲ ਔਰ ਪੂਰੀ ਸਿਕਿਉਰਿਟੀ ਦੇ ਨਾਲ ਇਹਨੂੰ ਤਿਆਰ ਕੀਤਾ ਜਾਏਗਾ ਔਰ ਇਹਦੇ ਉੱਤੇ ਜਿਹੜਾ ਟਫਨ ਵਗੈਰਾ ਲੱਗ ਜਾਏਗਾ, ਸੀੜੀ ਦਾ ਜਿਹੜਾ ਮਸਲਾ ਉਹ ਖਤਮ ਹੀ ਹੋ ਜਾਏਗਾ। ਜਿਨ੍ਹਾਂ ਨੇ ਵੀ ਆਪਣੀ ਪੁਸ਼ਪ ਮਾਲਾ ਜਾਂ ਜੋ ਵੀ ਸ਼ਰਧਾ ਦੇ ਭੇਂਟ ਅਰਪਣ ਕਰਨੇ, ਉਹ ਬਾਬਾ ਸਾਹਿਬ ਦੇ ਚਰਨਾਂ 'ਚ ਹੋਣਗੇ। ਇਹ ਸਾਨੂੰ ਡੀਸੀ ਸਾਹਿਬ ਨੇ ਕਿਹਾ ਕਿ ਅਸੀਂ ਜਲਦੀ ਤੋਂ ਜਲਦੀ ਇੰਪਲੀਮੈਂਟ ਇੱਥੇ ਕਰ ਰਹੇ ਹਾਂ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ।